ਕਿ ਅਸੀਂ ਬਹੁਤ ਤੇਰੇ ਰਾਜ ਨੂੰ ਉੱਤਰੀ ਭਾਰਤ ਵਿੱਚ ਮਜ਼ਬੂਤ ਕਰਨ ਲਈ ਸ਼ਹਿਨਸ਼ਾਹ ਹਿੰਦ ਯਤਨ ਕੀਤਾ ਹੈ, ਪਰ ਅਸਫਲ ਹਾਂ। ਜੇ ਤੇ ਉੱਤਰੀ ਭਾਰਤ ਨੂੰ ਆਪਣੇ ਰਾਜ ਗਣ ਰਾਜ ਦਾ ਹਿੱਸਾ ਵੇਖਣਾ ਚਾਹੁੰਦਾ ਹੈ ਤੇ ਫਿਰ ਦਿੱਲੀ ਤੋਂ ਵੱਡੀ ਮਦਦ ਭੇਜਣੀ ਪਏਗੀ। ਭਾਈ ਸੁਣੋ, ਸਤਿਗੁਰੂ ਜੀ ਦੀ ਸੱਚੀ ਰਮਜ ਨੂੰ ਨਾ ਸਮਝ ਕੇ ਦਿੱਲੀ ਦੀ ਝੋਲੀ ਚੁੱਕ ਉਹ ਰਾਜੇ ਗੁਰੂ ਦੇ ਖਿਲਾਫ ਚਿੱਠੀ ਕਿਵੇਂ ਲਿਖਦੇ ਨੇ, ਇਉਂ ਅਰਜ਼ ਕੀਤਾ ਜਾ ਰਿਹਾ।
ਸਭ ਰਲੇ ਪਹਾੜੀ ਰਾਜੇ ਲਿਖਦੇ ਦਿੱਲੀ ਦੇ ਸ਼ਾਹ ਨੂੰ, ਕਰ ਹਿੰਮਤ ਹੁਣੇ ਸੰਭਾਲੋ ਨੰਦਪੁਰੀਏ ਬੇਪਰਵਾਹ ਨੂੰ।
ਉਹ ਸੱਚ ਖੋਲ ਸੁਣਾਵਾਂ ਤੁਹਾਨੂੰ, ਸਾਡੇ ਵਕਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਓ ਉਸ ਮਾੜਾ ਰਣਜੀਤ ਨਗਾਰਾ ਤੇ ਨਿਤ ਮਾਰੇ ਲਲਕਾਰੇ, ਇਕੱਠੀਆਂ ਕਰ ਜਾਤ ਕੁਜਾਤਾਂ ਉਸ ਭਰਤੀ ਕਰ ਲੈ ਸਾਰੇ।
ਉਹ ਨਿਤ ਦਵੇ ਟ੍ਰੇਨਿੰਗ ਜੰਗੀ, ਸਮਝੋ ਸਰਕਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਓਏ ਓ ਨਿਤ ਸ਼ਿਕਾਰ ਖਡਾਵੇ ਹੋ ਆਪ ਸਭ ਸਦੇ ਮੂਹਰੇ, ਕੋਈ ਰੋਕ ਟੋਕ ਨਹੀਂ ਕਰਦਾ ਕੱਢ ਤੇਗ ਮਿਆਨੋਂ ਕੂਰੇ।
ਓਏ ਉਸ ਦੇ ਕੌਤਕ ਤੱਕ ਕੇ ਹੈ ਬਾਈ ਧਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਓ ਮੈਂ ਵੈਰ ਪਿਤਾ ਦਾ ਲੈਣਾ, ਉਹ ਨਿਤ ਦੀਵਾਨ ਚ ਕਹਿੰਦਾ, ਬਿਨ ਸ਼ਾਹ ਜੀ ਹੱਥ ਕਰਾਰਿਆਂ ਉਹ ਚੈਨ ਨਾਲ ਨਹੀਂ ਬਹਿੰਦਾ।
ਉਹ ਰਾਮ ਵਾਸਤਾ ਕਹੀਏ, ਰਾਮ ਵਾਸਤਾ ਕਹੀਏ, ਅੱਲਾ ਦੇ ਯਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਉਹ ਕਿਲੇ ਉਸਾਰੀ ਜਾਂਦਾ ਤੇ ਨਿਤ ਸਾਨੂੰ ਧਮਕਾਉਂਦਾ, ਆਓ ਇੱਕ ਮੁੱਠ ਹੋ ਜੋ ਸਾਰੇ, ਉਹ ਹੈ ਸਭ ਨੂੰ ਸਮਝ ਆਉਂਦਾ।
ਓਏ ਉਸ ਸ਼ੂਦਰ ਸਿੱਖ ਬਣਾ ਲੈ, ਸਾਡੇ ਸਤਿਕਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਉਹ ਸਾਡੇ ਸਭ ਰਸਤੇ ਰੋਕੇ, ਅਸੀਂ ਡਰਦੇ ਸੈਰ ਨਾ ਜਾਈਏ, ਰਹਿ ਘੂਰ ਉਸ ਦੇ ਸਾਥੀ ਜਿੱਧਰ ਵੀ ਪੈਰ ਵਧਾਈਏ।
ਓਏ ਉਸ ਦੇ ਨੇਜਿਆਂ ਕੋਲੋਂ, ਉਸ ਦੇ ਨੇਜਿਆਂ ਕੋਲੋਂ ਸਾਡੀ ਤਲਵਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਆ ਕਾਮੇ ਮਜ਼ਦੂਰ ਇਕੱਠੇ, ਕਾਮੇ ਮਜ਼ਦੂਰ ਇਕੱਠੇ ਕਰ ਇੱਕ ਬਣਾ ਲਿਆ ਟੋਲਾ। ਉਹ ਫਿਰਨ ਬੜੇ ਹੰਕਾਰੇ, ਨਿਤ ਗਾਉਣ ਮੌਤ ਦਾ ਸੋਹਲਾ।
ਉਹ ਤੁਹਾਡੇ ਤੇ ਸਾਡੇ ਸ਼ਾਹ ਜੀ ਕੀਤੇ ਇਕਰਾਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ ਨੂੰ ਖਤਰਾ।
ਓਏ ਓਏ ਆਕੜ ਆਕੜ ਫਿਰਦੇ, ਲੈ ਹੱਥੀਂ ਬਰਛੀਆਂ ਭਾਲੇ, ਨਿਤ ਕਰਨ ਘੋੜ ਅਸਵਾਰੀ, ਹੱਥ ਲੈ ਕੇ ਤੇਗਾਂ ਢਾਲੇ।
ਉਹ ਮਸਤਾਂ ਦਾ ਸਾਥੀ ਬਣਿਆ ਹੈ ਉੱਚ ਮਿਆਰ ਨੂੰ ਖਤਰਾ, ਗੁਰੂ ਗੋਬਿੰਦ ਸਿੰਘ ਦੇ ਨਾਂ ਤੋਂ ਦਿੱਲੀ ਦਰਬਾਰ
ਬਾਰ ਨੂੰ ਖਤਰਾ।